ਸਤਿ ਸ਼੍ਰੀ ਅਕਾਲ ਜੀ। Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਤੁਹਾਨੂੰ ਲੜਕੇ ਅਤੇ ਲੜਕੀਆਂ ਦੇ ਰਿਸ਼ਤੇ ਫੋਨ ਨੰਬਰਾਂ ਸਮੇਤ ਮਿਲਣਗੇ। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number 97795 99490, ਇਸ ਨੰਬਰ ਤੇ ਆਪਣਾ ਬਾਇਓਡਾਟਾ ਭੇਜ ਸਕਦੇ ਹੋ।
ਅੱਜ ਅਸੀਂ ਤੁਹਾਡੇ ਲਈ 15 ਰਿਸ਼ਤੇ ਲੈ ਕੇ ਆਏ ਹਾਂ, ਜਿਨ੍ਹਾਂ ਵਿੱਚੋਂ 14 ਰਿਸ਼ਤੇ ਲੜਕੀਆਂ ਦੇ ਅਤੇ ਇੱਕ ਰਿਸ਼ਤਾ ਲੜਕੇ ਦਾ ਹੈ।
ਪਹਿਲਾ ਰਿਸ਼ਤਾ ਯੂਕੇ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 21/12/1993, ਕੱਦ 5 ਫੁੱਟ 2 inch, study GNM nursing, area Sangrur. ਇਹ ਲੜਕੀ ਮਾਤਾ ਪਿਤਾ ਦੀ ਇਕਲੌਤੀ ਬੇਟੀ ਹੈ। ਲੜਕੀ ਯੂਕੇ ਵਿੱਚ ਕੇਅਰ ਅਸਿਸਟੈਂਟ ਦੀ ਜੌਬ ਕਰ ਰਹੀ ਹੈ ਅਤੇ RN exam ਦੀ ਤਿਆਰੀ ਕਰ ਰਹੀ ਹੈ। ਇਹਨਾਂ ਨੂੰ ਲੜਕਾ ਕੈਨੇਡਾ ਜਾਂ USA ਵਿੱਚ PR ਜਾਂ ਸਿਟੀਜ਼ਨ ਹੋਵੇ, ਰਿਸ਼ਤਾ ਚਾਹੀਦਾ ਹੈ। ਲੜਕੇ ਵਾਲਿਆਂ ਦੀ ਕੋਈ ਡਿਮਾਂਡ ਨਾ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨੂੰ WhatsApp ਤੇ ਫੋਨ ਕਰ ਸਕਦੇ ਹੋ। ਇਹਨਾਂ ਦਾ ਯੂਕੇ ਦਾ WhatsApp number +4477484229 8। ਅਗਲਾ ਰਿਸ਼ਤਾ ਕੈਨੇਡਾ PR, caste ਜੱਟ ਸਿੱਖ ਪਰਿਵਾਰ ਦੇ ਲੜਕੇ ਦਾ। ਲੜਕੇ ਦਾ ਜਨਮ 29/8/1988, ਕੱਦ 5 ਫੁੱਟ 8 ਇੰਚ, ਸਟੱਡੀ BBA India ਤੋਂ ਅਤੇ ਬਿਜ਼ਨਸ ਮੈਨੇਜਮੈਂਟ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ ਹੈ। ਇਹ ਫੈਮਿਲੀ ਲੁਧਿਆਣਾ ਏਰੀਏ ਨੂੰ ਬਿਲੋਂਗ ਕਰਦੀ ਹੈ। ਲੜਕੇ ਦੇ ਫਾਦਰ ASI ਦੀ ਜੌਬ ਕਰਦੇ ਹਨ ਅਤੇ ਮਾਤਾ ਹੋਮਮੇਕਰ ਹੈ। ਬ੍ਰਦਰ ਅਤੇ ਸਿਸਟਰ ਮੈਰਿਡ ਹਨ। ਇਹਨਾਂ ਕੋਲ 5 ਏਕੜ ਪ੍ਰਾਪਰਟੀ ਹੈ। ਇਹਨਾਂ ਨੂੰ ਲੜਕੀ ਕੈਨੇਡਾ ਵਿੱਚ ਕਿਸੇ ਵੀ ਵੀਜ਼ੇ ਤੇ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9815564052।
ਅਗਲਾ ਰਿਸ਼ਤਾ ਲੁਧਿਆਣਾ ਸ਼ਹਿਰ ਤੋਂ ਵਰਮਾ ਪਰਿਵਾਰ ਦੀ ਡਿਵੋਰਸੀ ਲੜਕੀ ਦਾ। ਲੜਕੀ ਦਾ ਜਨਮ 5/9/1986, ਕੱਦ 5 ਫੁੱਟ 3 ਇੰਚ, ਸਟੱਡੀ ਪਲੱਸ 2। ਲੜਕੀ ਦੀ ਭੈਣ USA ਵਿੱਚ ਸੈਟਲਡ ਹੈ। ਇਹਨਾਂ ਨੂੰ ਹਿੰਦੂ ਪਰਿਵਾਰ ਦਾ ਵੈਲ ਸੈਟਲਡ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 8146161065।
ਅਗਲਾ ਰਿਸ਼ਤਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਇਹ ਲੜਕੀ ਕੈਨੇਡਾ ਦੀ ਸਿਟੀਜ਼ਨ ਹੈ। ਲੜਕੀ ਦਾ ਜਨਮ 2000 ਸਨ, ਕੱਦ 5 ਫੁੱਟ 6 inch, study plus 2, medical and computer programming Canada ਤੋਂ ਕੀਤਾ ਹੋਇਆ ਹੈ। ਲੜਕੀ ਦੀਆਂ ਦੋ ਭੈਣਾਂ ਮੈਰਿਡ ਹਨ, ਇੱਕ ਕੈਨੇਡਾ ਦੀ ਸਿਟੀਜ਼ਨ ਹੈ, ਭਰਾ ਇੱਕ ਅਨਮੈਰਿਡ ਹੈ। ਇਹਨਾਂ ਨੂੰ ਲੜਕਾ ਐਜੂਕੇਟਿਡ ਜੱਟ ਸਿੱਖ ਪਰਿਵਾਰ ਤੋਂ ਹੋਵੇ ਅਤੇ ਇੰਡੀਆ ਵਿੱਚ ਘੱਟੋ ਘੱਟ 20 ਕਿੱਲੇ ਪ੍ਰਾਪਰਟੀ ਹੋਵੇ।
ਮਾਲਵਾ ਏਰੀਏ ਵਾਲੇ ਨੂੰ ਇਹ ਫੈਮਿਲੀ ਪਹਿਲ ਦੇਵੇਗੀ। ਲੜਕਾ ਇੰਡੀਆ ਜਾਂ ਕਿਸੇ ਹੋਰ ਕੰਟਰੀ ਤੋਂ ਹੋ ਸਕਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 6239970882। ਅਗਲਾ ਰਿਸ਼ਤਾ ਜ਼ਿਲ੍ਹਾ ਮੋਗੇ ਤੋਂ ਕਾਸਟ ਟਾਂਕ ਕਸ਼ੱਤਰੀਆ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 25/11/1998, ਕੱਦ 5 ਫੁੱਟ 2 inch, study chemical laboratory technician diploma। ਲੜਕੀ ਦਾ ਇੱਕ ਭਰਾ ਕੈਨੇਡਾ ਦਾ ਸਿਟੀਜ਼ਨ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਵੈਲ ਸੈਟਲਡ ਹੋਵੇ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 8556004900। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣੇ ਤੋਂ ਕਾਸਟ ਜੱਟ ਸਿੱਖ, ਗੋਤ ਸੰਧੂ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 27/2/2001, ਕੱਦ 5 ਫੁੱਟ 7 ਇੰਚ। ਇਹ ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਲੜਕੀ ਦੀ study plus 2 medical ICSE board India ਤੋਂ ਅਤੇ ਐਡਵਾਂਸ ਬਾਇਓਟੈਕਨੋਲੋਜੀ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ ਹੈ। ਇਹਨਾਂ ਨੂੰ ਲੜਕਾ ਵੈਲ ਸੈਟਲਡ ਹੋਵੇ ਅਤੇ ਕੈਨੇਡਾ ਦਾ ਪੀਆਰ ਜਾਂ ਸਿਟੀਜ਼ਨ ਹੋਵੇ। ਸੰਗਰੂਰ, ਬਰਨਾਲਾ, ਮਲੇਰਕੋਟਲਾ, ਬਠਿੰਡਾ, ਮੋਗਾ, ਲੁਧਿਆਣੇ ਵਾਲੇ ਇਸ ਫੈਮਿਲੀ ਨੂੰ ਫੋਨ ਕਰ ਸਕਦੇ ਹਨ। ਲੜਕਾ ਜੱਟ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ ਹੋਵੇ। ਲੜਕੀ ਦਾ ਪਿਤਾ ਜੀ ਗੌਰਮੈਂਟ ਜੋਬ ਕਰਦੇ ਹਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9779430339। ਅਗਲਾ ਰਿਸ਼ਤਾ ਕੈਨੇਡੀਅਨ ਬੋਰਨ, ਕਾਸਟ ਜੱਟ ਸਿੱਖ, ਗੋਤ ਗਿੱਲ ਪਰਿਵਾਰ ਦੀ ਲੜਕੀ ਦਾ। ਲੜਕੀ ਦੀ ਉਮਰ 34 ਸਾਲ, ਕੱਦ 5 ਫੁੱਟ 6 inch, study degree in law, ਕੰਮ working with the law firm। ਇਹਨਾਂ ਨੂੰ ਲੜਕਾ ਕੈਨੇਡਾ ਦਾ ਬੋਰਨ ਹੋਵੇ ਅਤੇ ਵਧੀਆ ਪੜ੍ਹਿਆ ਲਿਖਿਆ ਹੋਵੇ ਤੇ ਵਧੀਆ ਜੋਬ ਕਰਦਾ ਹੋਵੇ ਅਤੇ ਜੱਟ ਸਿੱਖ ਪਰਿਵਾਰ ਤੋਂ ਹੋਵੇ ਦਾ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨੂੰ ਕੈਨੇਡਾ ਦੇ WhatsApp number ਤੇ ਕਾਲ ਕਰ ਸਕਦੇ ਹੋ। ਇਹਨਾਂ ਦਾ ਕੈਨੇਡਾ ਦਾ WhatsApp number +1 604 615 8088। ਅਗਲਾ ਰਿਸ਼ਤਾ ਮੋਗਾ ਬਾਘਾ ਪੁਰਾਣਾ ਤੋਂ ਕਾਸਟ ਜੱਟ ਸਿੱਖ, ਗੋਤ ਬਰਾੜ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 25/1/1992, ਕੱਦ 5 ਫੁੱਟ 3 ਇੰਚ, ਸਟੱਡੀ BCA, MCA। ਇਹ ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕਾ ਕੈਨੇਡਾ ਦਾ ਪੀਆਰ ਅਤੇ ਕੋਈ ਵਧੀਆ ਡਿਗਰੀ ਕੀਤੀ ਹੋਵੇ ਅਤੇ ਇੰਡੀਆ ਵਿੱਚ 8 ਤੋਂ 10 ਕਿੱਲੇ ਪ੍ਰਾਪਰਟੀ ਹੋਵੇ। ਮੋਗਾ, ਫਰੀਦਕੋਟ ਏਰੀਏ ਨੂੰ ਇਹ ਫੈਮਿਲੀ ਪਹਿਲ ਦੇਵੇਗੀ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 8727008037। ਅਗਲਾ ਰਿਸ਼ਤਾ ਲੁਧਿਆਣਾ ਸ਼ਹਿਰ ਤੋਂ ਕਾਸਟ ਮਹਿਰਾ ਪਰਿਵਾਰ ਦੀ ਡਿਵੋਰਸੀ ਲੜਕੀ ਦਾ। ਲੜਕੀ ਦਾ ਜਨਮ 1982, study graduate with computer diploma, sister ਇੱਕ ਮੈਰਿਡ, ਬ੍ਰਦਰ ਦੋ, ਇੱਕ ਮੈਰਿਡ।
ਇਹ ਲੜਕੀ ਪ੍ਰਾਈਵੇਟ ਸੈਕਟਰ ਵਿੱਚ ਜੌਬ ਕਰ ਰਹੀ ਹੈ। ਇਹਨਾਂ ਨੂੰ ਲੜਕਾ ਵੈਲ ਸੈਟਲਡ ਹੋਵੇ, ਲੜਕਾ ਬਿਜ਼ਨਸਮੈਨ ਜਾਂ ਕੋਈ ਵਧੀਆ ਜੌਬ ਕਰਦਾ ਹੋਵੇ ਅਤੇ ਫੈਮਿਲੀ ਵੈਸ਼ਨੋ ਹੋਵੇ। ਲੜਕਾ ਜਨਰਲ ਕਾਸਟ ਨੂੰ ਬਿਲੋਂਗ ਕਰਦਾ ਹੋਵੇ ਅਤੇ ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9872433849। ਅਗਲਾ ਰਿਸ਼ਤਾ ਕੈਨੇਡਾ ਪੀਆਰ, ਕਾਸਟ ਸੋਨੀ ਰਾਜਪੂਤ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 12/6/1994, ਕੱਦ 5 ਫੁੱਟ 3 ਇੰਚ। ਲੜਕੀ ਦਾ ਭਰਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਅਤੇ ਪਿਤਾ ਜੀ ਦੀ ਆਪਣੀ ਜਿਊਲਰੀ ਦੀ ਸ਼ੋਪ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਹੋਵੇ ਅਤੇ ਲੜਕਾ ਵਧੀਆ ਪਰਿਵਾਰ ਤੋਂ ਅਤੇ ਵੈਸ਼ਨੋ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9417578909। ਅਗਲਾ ਰਿਸ਼ਤਾ ਸ਼੍ਰੀ ਮੁਕਤਸਰ ਸਾਹਿਬ ਤੋਂ ਕਾਸਟ ਜੱਟ ਸਿੱਖ ਪਰਿਵਾਰ ਦੀ ਵਿਡੋ ਲੜਕੀ ਦਾ। ਲੜਕੀ ਦਾ ਜਨਮ 2/1/1993, ਸਟੱਡੀ ਪਲੱਸ 2। ਲੜਕੀ ਕੋਲ ਇੱਕ ਛੋਟੀ ਬੇਟੀ ਹੈ। ਲੜਕੀ ਦਾ ਇੱਕ ਬ੍ਰਦਰ ਫੋਰਨ ਕੰਟਰੀ ਵਿੱਚ ਹੈ ਅਤੇ ਸਿਸਟਰ ਦੋ ਮੈਰਿਡ ਹਨ। ਇਹਨਾਂ ਨੂੰ ਲੜਕਾ ਤਲਾਕਸ਼ੁਦਾ ਹੋਵੇ, ਲੜਕਾ ਆਰਮੀ ਵਿੱਚ ਜਾਂ ਕਿਸੇ ਫੋਰਨ ਕੰਟਰੀ ਵਿੱਚ ਰਹਿੰਦਾ ਹੋਵੇ ਅਤੇ ਬੇਟੀ ਨੂੰ ਐਕਸੈਪਟ ਕਰ ਸਕੇ, ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨੂੰ WhatsApp ਤੇ ਕਾਲ ਕਰ ਸਕਦੇ ਹੋ। ਫੈਮਿਲੀ ਦਾ WhatsApp number 9876699537। ਅਗਲਾ ਰਿਸ਼ਤਾ ਅੰਮ੍ਰਿਤਸਰ ਤੋਂ ਕਾਸਟ ਮਜ਼੍ਹਬੀ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 16/10/1998, ਕੱਦ 5 ਫੁੱਟ 2 ਇੰਚ, ਸਟੱਡੀ ਗ੍ਰੈਜੂਏਸ਼ਨ, ਪਿਤਾ ਏਐਸਆਈ ਪੰਜਾਬ ਪੁਲਿਸ, ਮਾਤਾ ਹਾਊਸਵਾਈਫ। ਇਹ ਲੜਕੀ ਤਲਾਕਸ਼ੁਦਾ ਹੈ ਅਤੇ ਕੈਨੇਡਾ ਵਿੱਚ ਵਿਜ਼ਟਰ ਵੀਜ਼ੇ ਤੇ ਗਈ ਹੋਈ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਸਿਟੀਜ਼ਨ ਹੋਵੇ, ਲੜਕਾ ਭਾਵੇਂ ਤਲਾਕਸ਼ੁਦਾ ਹੋਵੇ ਜਾਂ ਕਿਸੇ ਵੀ ਕਾਸਟ ਤੋਂ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 78370 91038। ਅਗਲਾ ਰਿਸ਼ਤਾ ਕਪੂਰਥਲੇ ਏਰੀਏ ਤੋਂ ਕਾਸਟ ਮਜ਼੍ਹਬੀ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1987, ਕੱਦ 5 ਫੁੱਟ 3 ਇੰਚ, ਸਟੱਡੀ ਪਲੱਸ 2 ਅਤੇ ਬਿਊਟੀ ਐਂਡ ਸਲੂਨ the diploma ਕੀਤਾ ਹੋਇਆ ਹੈ। ਲੜਕੀ ਇਸ ਟਾਈਮ ਸਲੂਨ ਦਾ ਕੰਮ ਕਰ ਰਹੀ ਹੈ। ਲੜਕੀ ਦਾ ਇੱਕ ਬ੍ਰਦਰ ਕੈਨੇਡਾ ਦਾ ਸਿਟੀਜ਼ਨ ਹੈ। ਇਹ ਫੈਮਿਲੀ ਸਿੰਪਲ ਹੈ। ਇਹਨਾਂ ਨੂੰ ਸਿੰਪਲ ਫੈਮਿਲੀ ਤੋਂ ਹੀ ਰਿਸ਼ਤਾ ਚਾਹੀਦਾ ਹੈ।
ਲੜਕਾ ਕੋਈ ਵੀ ਨਸ਼ਾ ਪੱਤਾ ਨਾ ਕਰਦਾ ਹੋਵੇ, ਫੈਮਿਲੀ ਵੈਜੀਟੇਰੀਅਨ ਹੋਵੇ, ਲੜਕਾ ਪੰਜਾਬ ਜਾਂ ਕੈਨੇਡਾ ਤੋਂ ਹੋਵੇ ਅਤੇ ਕਪੂਰਥਲੇ ਏਰੀਏ ਤੋਂ 50 ਤੋਂ 80 ਕਿਲੋਮੀਟਰ ਦੀ ਦੂਰੀ ਤੋਂ ਹੀ ਇਹ ਰਿਸ਼ਤਾ ਲੈਣਗੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9501607860। ਅਗਲਾ ਰਿਸ਼ਤਾ ਨਿਊਜ਼ੀਲੈਂਡ ਸਿਟੀਜ਼ਨ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1992, ਕੱਦ 5 ਫੁੱਟ 3 inch, study BSc nursing, area Jalandhar. ਲੜਕੀ ਦਾ ਸਾਰਾ ਪਰਿਵਾਰ ਨਿਊਜ਼ੀਲੈਂਡ ਵਿੱਚ ਸੈਟਲਡ ਹੈ। ਲੜਕੀ ਗੌਰਮੈਂਟ ਹਸਪੀਟਲ ਨਿਊਜ਼ੀਲੈਂਡ ਵਿੱਚ RN nurse ਦੀ ਜੋਬ ਕਰ ਰਹੀ ਹੈ। ਇਹਨਾਂ ਨੂੰ ਲੜਕਾ ਸੋਹਣਾ ਸੁਨੱਖਾ ਹੋਵੇ ਅਤੇ ਲੜਕਾ ਪੜ੍ਹਿਆ ਲਿਖਿਆ ਹੋਵੇ, ਲੜਕਾ ਵਧੀਆ ਨੌਕਰੀ ਜਾਂ ਕੋਈ ਵਧੀਆ ਬਿਜ਼ਨਸ ਕਰਦਾ ਹੋਵੇ ਅਤੇ ਲੜਕਾ ਖਾਨਦਾਨੀ ਪਰਿਵਾਰ ਤੋਂ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨੂੰ WhatsApp ਤੇ ਫੋਨ ਕਰ ਸਕਦੇ ਹੋ। ਇਹਨਾਂ ਦਾ WhatsApp number +64 27477575772। ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਫੈਮਿਲੀ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਾਡੀ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।